ਗੁਰਦਾਸਪੁਰ ਬੱਬਰੀ ਬਾਈਪਾਸ ਤੇ ਮਸੀਹ ਭਾਈਚਾਰੇ ਵੱਲੋਂ ਭਾਨੇ ਸਿੱਧੂ ਦਾ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਨਾਲ ਮਸੀਹ ਭਾਈਚਾਰੇ ਨੇ ਭਾਨੇ ਸਿੱਧੂ ਦਾ ਪਿੱਟ ਸਿਆਪਾ ਕਰਦੇ ਹੋਏ ਕਿਹਾ ਕਿ ਇਹ ਲੋਕ ਸਾਡੇ ਭਾਈਚਾਰੇ ਦੇ ਵਿੱਚ ਵਿਘਨ ਪਾਉਂਦੇ ਨੇ, ਭਾਈਚਾਰੇ ਦੀ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਜੋ ਕਿ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਜਾਣਕਾਰੀ ਦਿੰਦੇ ਹੋਏ ਮਸੀਹ ਭਾਈਚਾਰੇ ਦੇ ਆਗੂਆਂ ਨੇ ਕਿਹਾ ਕਿ ਭਾਨੇ ਸਿੱਧੂ ਨੇ ਅੰਕਰ ਨਰੂਲਾ ਮਨਿਸਟਰੀ ਬਾਰੇ ਮਾੜਾ ਚੰਗਾ ਬੋਲ ਕੇ ਬਹੁਤ ਮਾੜਾ ਕੀਤਾ ਹੈ। ਇਸ ਨੂੰ ਇਸੇ ਤਰ੍ਹਾਂ ਨਹੀਂ ਬੋਲਣਾ ਚਾਹੀਦਾ ਸੀ, ਜਿੱਦਾਂ ਕਿ ਇਸ ਨੇ ਸਾਡੇ ਮਸੀਹ ਭਾਈਚਾਰੇ ਦੇ ਪਾਸਟਰਾਂ ਦੇ ਲਈ ਬੋਲਿਆ ਹੈ।
ਅੱਜ ਤੁਸੀਂ ਭਾਨੇ ਸਿੱਧੂ ਦਾ ਜਿਹੜਾ ਪੁਤਲਾ ਫੂਕਿਆ ਆ, ਕਿਉਂ ਫੂਕਿਆ, ਕੀ ਗੱਲਬਾਤ ਹੋਈ ਹੈ, ਉਹ ਸਾਰੀ ਦਰਸ਼ਕਾਂ ਨੂੰ ਦੱਸੋ।
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਦੱਸਣਾ ਚਾਹੁੰਦਾ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਸਾਡੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਪਰਮੇਸ਼ਰ ਦੇ ਦਾਸ ਪਾਸਟਰ ਅੰਕਰ ਯੂਸਫ ਨਰੂਲਾ ਔਰ ਸਾਡੀ ਸਪਿਰਚੁਅਲ ਮਦਰ ਸੋਨੀਆ ਨਰੂਲਾ ਦੇ ਵਿਰੁੱਧ ਇਹਨਾਂ ਨੇ ਇੱਕ ਪੁਤਲਾ ਫੂਕਿਆ ਸੀ ਉਹਨਾਂ ਦਾ। ਅਸੀਂ ਇਹਨੂੰ ਪੁੱਛਣਾ ਚਾਹੁੰਦੇ ਹਾਂ ਭਾਨਾ ਸਿੱਧੂ ਨੂੰ, ਉਹ ਨਾ ਕੋਈ ਬੰਦਾ ਆ ਤੂੰ, ਨਾ ਤੂੰ ਬੁੱਢੀ ਆ, ਮੈਨੂੰ ਤਾਂ ਵਿਚਲਾ ਜਿਹਾ ਮੇਲ ਲੱਗਦਾ ਸੀ। ਤੂੰ ਇਸ ਫੇਮਸ ਬੰਦਿਆਂ ਵਾਸਤੇ ਤੂੰ ਫੇਮ ਭਾਨਣ ਲਈ ਉਹ ਕਿੱਡੀ ਦੂਰੋਂ ਆਣ ਕੇ ਜਲੰਧਰ ਵਿੱਚ ਫਾਹ ਲੈ ਰਿਹਾ। ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ, ਇਹ ਮਸੀਹ ਕੌਮ ਡਰਨ ਵਾਲੀ ਨਹੀਂ ਹੈਗੀ, ਨਾ ਕੰਬਣ ਵਾਲੀ ਆ, ਬਸ ਤੇਰੀ ਧੌਣ ਤੇ ਗੋਡਾ ਧਰਨ ਵਾਲੀ ਆ। ਮੈਂ ਤੁਹਾਨੂੰ ਹਾਲੇਲੂਇਆ, ਹਾਲੇਲੂਇਆ। ਇਸ ਕੁੱਤੇ ਪ- ਬੰਦੇ ਨੂੰ ਅਸੀਂ ਸੁਨਾਹ ਦੇ ਦੇ ਲੱਗੇ ਆ, ਕੁੱਤਿਆ ਤੇਰੇ ਤੇ ਪਰਚੇ ਹੋਣ ਲੱਗੇ ਨੇ, ਹਰ ਜ਼ਿਲ੍ਹੇ ਦੇ ਵਿੱਚ ਪਰਚਾ ਕਰਾ ਕੇ ਸਾਹ ਲਵੇਗੀ ਮਸੀਹ ਕੌਮ, ਤੇ ਤੈਨੂੰ ਸਲਾਂਗਾ ਦੇ ਵਿੱਚ ਸੁੱਟ ਕੇ ਹੀ ਸਾਹ ਲਵੇਗੀ। ਹਾਲੇਲੂਇਆ। ਮੋਢੀ ਜੀ।
ਅੰਕਰ ਨਰੂਲਾ ਮਨਿਸਟਰੀ ਤੋਂ ਇਲਾਵਾ ਇਸ ਟਾਈਮ ਤੁਹਾਡੇ ਨਾਲ ਕਿਹੜੀ ਕਿਹੜੀ ਮਿਨਿਸਟਰੀ ਜਿਹੜੀ ਖੜੀ ਹੈ?
ਸਾਰੀਆਂ ਜਥੇਬੰਦੀਆਂ ਸਾਡੇ ਨਾਲ ਆ, ਸਾਰੀਆਂ ਮਿਨਿਸਟਰੀਆਂ ਸਾਡੇ ਨਾਲ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਪਰਮੇਸ਼ਰ ਦੇ ਦਾਸ ਸਾਰਿਆਂ ਨੂੰ ਪਿਆਰ ਕਰਦੇ ਨੇ, ਸਾਰਿਆਂ ਨੂੰ ਪਿਆਰ।
ਅਹ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਬਾਰ-ਬਾਰ ਇਦਾਂ ਦੀਆਂ ਜਿਹੜੀਆਂ ਨੇ ਉਹ ਗਤੀਵਿਧੀਆਂ ਨੂੰ ਜਿਹੜਾ ਆ ਉਹ ਰੋਕ ਦਿੰਦੇ ਨੇ ਤੇ ਅਹ ਜਿਹੜਾ ਅਹ ਭਾਈਚਾਰੇ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰਦੇ ਆ, ਕੀ ਕਹਿਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਚਾਹੁੰਦਾ, ਜਿਹੜੇ ਸ਼ਰਾਰਤੀ ਅਨਸਰ ਨੇ, ਸਾਰੇ ਅਸੀਂ ਰਲ ਕੇ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ।
ਮੈਂ ਸਭ ਤੋਂ ਪਹਿਲਾਂ ਤਾਂ ਭਾਨੇ ਨੂੰ ਲੱਖ ਲੱਖ ਦੀ ਲਾਹਨਤ ਪਾਉਣਾ ਜੀ। ਦੇਖੋ, ਸਾਰੇ ਪੰਜਾਬ ਨੂੰ ਪਤਾ ਕਿ ਪਾਸਟਰ ਅੰਕਰ ਨਰੂਲਾ ਜੀ ਜਿਹੜੀ ਇਹਨਾਂ ਦਾ ਇਹਨਾਂ ਦੇ ਪ੍ਰਚਾਰ 'ਚ ਕਮੀ ਆ, ਇਹਨਾਂ ਕੋਲ ਉਹ ਕੰਮ ਨਹੀਂ ਹੋ ਸਕੇ ਜਿਹੜੇ ਪਾਸਟਰ ਅੰਕਰ ਨਰੂਲਾ ਜੀ ਨੇ ਕੀਤੇ ਨੇ। ਉਹਨਾਂ ਨੇ ਮਸੀਹ ਕੌਮ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਹਟਾ ਕੇ ਚੰਗੀ ਸੇਧ ਦਿੱਤੀ ਆ, ਪੂਰੇ ਵਰਲਡ ਦੇ ਵਿੱਚ ਮਸੀਹ ਕੌਮ ਨੂੰ ਪਹੁੰਚਾਇਆ। ਇਹਨਾਂ ਦੀ ਇਹ ਪੰਜਾਬ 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 ਕਰਦੇ ਨੇ, ਇਹਨਾਂ ਦੀ ਮੱਝ ਪੰਜਾਬ ਚੋਂ ਜਿਹੜੀ ਉਹ ਮਰ ਚੁੱਕੀ ਆ। ਹੁਣ ਇਹਨਾਂ ਦੀਆਂ ਜਦੋਂ ਮੱਝ ਮਰ ਜੇ, ਇਹਨਾਂ ਦੀਆਂ ਜਿਹੜੀਆਂ ਜੂਆਂ ਰਹਿ ਗਈਆਂ ਥੋੜੀਆਂ ਬਹੁਤੀਆਂ, ਉਹ ਛਿੱਤਰਾਂ ਨਾਲ ਮਰਨੀਆਂ ਨੇ, ਤੇ ਉਹਨਾਂ ਨੂੰ ਮਾਰ ਕੇ ਛੱਡਾਂਗੇ ਜੀ। ਔਰ ਭਾਨੇ ਨੇ ਜਿਹੜਾ ਇਹ ਕੰਮ ਕੀਤਾ, ਇਹ ਨਿੰਦਨਯੋਗ ਆ। ਭਾਈਚਾਰਕ ਸਾਂਝ ਨੂੰ ਖਤਮ ਕਰਨ ਦੀ ਗੱਲ ਕੀਤੀ ਆ। ਜਿੱਦਾਂ ਦਾ ਜੇ ਸਾਨੂੰ ਇੱਕੀ ਪਾਉਣਗੇ, ਅਸੀਂ ਇਕੱਤੀ ਪਾਵਾਂਗੇ। ਹਰ ਗੱਲ ਦਾ ਜਵਾਬ, ਇੱਟ ਦਾ ਜਵਾਬ ਇੱਟ ਨਾਲ ਤੇ ਪੱਥਰ ਦਾ ਜਵਾਬ ਪੱਥਰ ਨਾਲ ਦੇਵਾਂਗੇ ਜੀ।
ਅਹ ਸਮਾਜ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਮਾਜ ਜਿਹੜਾ ਵਾ ਸਾਡਾ ਇੱਕ ਗੁਲਦਸਤਾ, ਇਹਦੇ ਵਿੱਚ ਹਰ ਤਰੀਕੇ ਦੀ ਵਣ ਵਣ ਦੀ ਲੱਕੜੀ ਇਕੱਠੀ ਹੋਈ ਆ। ਸੋ ਇਹ ਆ ਕਿ ਇਹਨੂੰ ਪਿਆਰ ਨਾਲ ਰਹਿਣਾ ਚਾਹੀਦਾ। ਅਸੀਂ ਸਿੱਖ ਕੌਮ ਦੀ ਕਦਰ ਕਰਦੇ ਆ, ਸਾਡੇ ਨਾਲ ਸਿੱਖ ਭਾਈਚਾਰੇ ਦੀ ਬੜੀ ਸਾਂਝ ਆ। ਮੇਰੇ ਫਰੈਂਡ ਫਰੈਂਡ ਸਰਕਲ 'ਚ ਹਿੰਦੂ ਮੁਸਲਮ ਸਾਰੇ ਫਰੈਂਡ ਸਰਕਲ 'ਚ ਆ, ਪਰ ਜਿਹੜਾ ਸਾਡੀ ਕੌਮ ਦੇ ਵਿਰੁੱਧ ਬੋਲੂਗਾ ਜਾਂ ਸਾਡੇ ਪਾਸਟਰ ਸਾਹਿਬਾਨਾਂ ਦੇ ਵਿਰੁੱਧ ਬੋਲੇਗਾ, ਉਹਨਾਂ ਦੀ ਧੌਣ ਚੋਂ ਆਪਾਂ ਕਿੱਲਾ ਕੱਢ ਕੇ ਰਵਾਂਗੇ ਜੀ।
ਲੈ ਰਿਹਾ।
ਆਰਡਰ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਸਾਰੇ ਪ੍ਰੋਗਰਾਮਾਂ ਦੇ?
ਸੋ ਮੈਂ ਸਾਰੀ ਕ੍ਰਿਸਚੀਅਨਿਟੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ ਵੀ ਹਰਕਤ ਭਾਨੇ ਸਿੱਧੂ ਨੇ ਕੀਤੀ ਆ ਜਾਂ ਉਹਦੇ ਨਾਲ ਜਿੰਨੀਆਂ ਵੀ ਜਥੇਬੰਦੀਆਂ ਅੰਦਰ ਖਾਤੇ ਕੰਮ ਕਰ ਰਹੀਆਂ ਨੇ, ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਿੰਦਣਯੋਗ ਨੇ। ਅਸੀਂ ਸਾਰੇ ਮਿਲ ਕੇ ਉਹਨਾਂ ਦੀ ਨਿਖੇਧਤਾ ਕਰਦੇ ਹਾਂ ਔਰ ਸਭ ਤੋਂ ਗੰਦੀ ਘਿਨਾਉਣੀ ਜਿਹਨੂੰ ਕਹਿੰਦੇ ਆ, ਉਹ ਹਰਕਤ ਇਹਨੇ ਕੀਤੀ ਆ। ਸਾਡੇ ਆਤਮਿਕ ਮਾਤਾ ਪਿਤਾ ਨੂੰ ਇਹਨੇ ਪੁਤਲਾ ਬਣਾ ਕੇ ਉਹਨਾਂ ਦਾ ਸਾੜਿਆ, ਜਿਨ੍ਹਾਂ ਦਾ ਪੂਰੀ ਦੁਨੀਆ ਤੇ ਅੱਜ ਨਾਮ ਚੱਲ ਰਿਹਾ। ਇਹੋ ਹੀ ਨਹੀਂ ਇਹਨਾਂ ਕੋਲ ਬਰਦਾਸ਼ਤ ਹੋ ਰਿਹਾ ਵੀ ਕ੍ਰਿਸਚੀਅਨਿਟੀ ਜਿਹੜੀ ਆ ਉਹ ਇੰਨੀ ਵੱਧਦੀ ਕਿਉਂ ਜਾ ਰਹੀ ਆ, ਔਰ ਇਹ ਇਸੇ ਚੱਕਰ ਵਿੱਚ ਜਿਹੜਾ ਸਾਰਾ ਰੌਲਾ ਪਾ ਰਹੇ ਨੇ। ਔਰ ਇਹ ਜਿਹੜੇ ਦਿਨ ਸੀ, ਇਹ ਕ੍ਰਿਸਚਨ ਜਿਹੜੇ ਕ੍ਰਿਸਮਸ ਦੇ ਦਿਨ ਸੀ, ਵੱਡੇ ਦਿਨ ਦੇ ਦਿਨ ਸੀ, ਔਰ ਹਰ ਵਾਰੀ ਜਦੋਂ ਵੀ ਕ੍ਰਿਸਚੀਅਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਹੈ, ਉਹ ਵੱਡੇ ਦਿਨ ਦੇ ਉੱਤੇ ਕੀਤਾ ਜਾਂਦਾ। ਜਦੋਂ ਵੀ ਕੋਈ ਰੌਲਾ ਉੱਠਦਾ, ਜਦੋਂ ਵੀ ਕ੍ਰਿਸਮਸ ਹੁੰਦਾ ਆ, ਉਦੋਂ ਹੀ ਕੋਈ ਨਾ ਕੋਈ ਸ਼ਰਾਰਤ ਹੁੰਦੀ ਆ, ਕੋਈ ਨਾ ਕੋਈ ਸ਼ਰਾਰਤੀ ਅਨਸਰ ਉੱਠਦਾ ਆ। ਔਰ ਅੱਜ ਕ੍ਰਿਸਚੀਅਨਿਟੀ ਦੇ ਵੱਲੋਂ ਭਾਨੇ ਸਿੱਧੂ ਦਾ ਤੇ ਨਾਲ ਹੀ ਜਿਹੜੇ ਉਹਦੇ ਇੱਕ ਹੋਰ ਬੋਲ ਰਿਹਾ ਸੀ, ਉਹਨਾਂ ਦਾ ਪੁਤਲਾ ਬਣਾ ਕੇ ਗੁਰਦਾਸਪੁਰ ਬੱਬਰੀ ਚੌਂਕ ਬਾਈਪਾਸ ਦੇ ਉੱਤੇ ਸਾੜਿਆ ਗਿਆ। ਔਰ ਅਸੀਂ ਇਹਨੂੰ ਦੱਸ ਦੇਣਾ ਚਾਹੁੰਦੇ ਆ ਕਿ ਕ੍ਰਿਸਚੀਅਨਿਟੀ ਹੁਣ ਸੁੱਤੀ ਨਹੀਂ ਰਹੀ, ਹੁਣ ਤੇਰੇ ਸਿਰ 'ਚ ਛਿੱਤਰ ਮਾਰਨ ਦੇ ਲਈ ਇਹ ਕ੍ਰਿਸਚੀਅਨਿਟੀ ਤਿਆਰ ਆ। ਤਿਆਰ ਹੋ ਜਾ, ਤੇਰੇ ਤੇ ਪਰਚੇ ਹੋਣੇ ਨੇ, ਤੈਨੂੰ ਸਲਾਖਾਂ ਦੇ ਅੰਦਰ ਸੁੱਟਣਾ ਆ। ਔਰ ਅਸੀਂ ਪ੍ਰਸ਼ਾਸਨ ਨੂੰ ਵੀ, ਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਜਲਦ ਤੋਂ ਜਲਦ ਇਹਦੇ ਉੱਤੇ ਫੈਸਲਾ ਲਿਆ ਜਾਵੇ। ਜੇ ਪ੍ਰਸ਼ਾਸਨ ਇਹਦੇ ਉੱਤੇ ਫੈਸਲਾ ਨਹੀਂ ਲਵੇਗਾ ਤੇ ਕ੍ਰਿਸਚੀਅਨਿਟੀ ਜਿਹੜੀ ਆ ਉਹ ਰੋਡਾਂ ਦੇ ਉੱਤੇ ਉਤਰੇਗੀ, ਰੇਲ ਜਾਮ ਕਰੇਗੀ, ਚੌਂਕ ਬਲੋਕ ਕਰੇਗੀ ਔਰ ਧਰਨੇ ਲਾਵੇਗੀ। ਫਿਰ ਅਸੀਂ ਇਹਨਾਂ ਦੇ ਨੱਕ ਵਿੱਚ ਨੱਥ ਪਾ ਕੇ ਧੂਹ ਕੇ ਇਹਨਾਂ ਨੂੰ ਜੇਲ੍ਹ ਦੇ ਸਲਾਖਾਂ ਦੇ ਵਿੱਚ ਸੁੱਟਾਂਗੇ। ਸਾਰਿਆਂ ਨੂੰ ਜੈ ਮਸੀਹ ਦੀ।
ਅਹ ਜ਼ਿਆਦਾਤਰ ਖਾਸ ਕਰਕੇ ਪਿਛਲੇ ਦੋ ਕੁ ਸਾਲਾਂ ਤੋਂ ਇਸ ਤਰ੍ਹਾਂ ਹੀ ਹੋ ਰਿਹਾ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਜਾ ਕੇ ਜਿਹੜਾ ਆ ਉਹ ਕੋਈ ਨਾ ਕੋਈ ਗੜਬੜ ਕੀਤੀ ਜਾਂਦੀ ਹੈ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਇਹ ਜ਼ਿਆਦਾਤਰ ਕ੍ਰਿਸਚੀਅਨਿਟੀ ਨੂੰ ਟਾਰਗੇਟ ਕਰਦੇ ਨੇ। ਕ੍ਰਿਸਮਸ ਦਾ ਤਿਉਹਾਰ ਜਿਹੜਾ ਨਾ ਪੂਰੀ ਦੁਨੀਆ ਉੱਤੇ ਮਨਾਇਆ ਜਾਂਦਾ, ਇਹ ਕਿਸੇ ਇੱਕ ਦੇਸ਼ ਵਿੱਚ ਨਹੀਂ ਆ, ਕਿਸੇ ਇੱਕ ਸਟੇਟ ਵਿੱਚ ਨਹੀਂ ਆ, ਦੁਨੀਆ ਭਰ ਦੇ ਵਿੱਚ ਜਿਹੜਾ ਆ ਉਹ ਕ੍ਰਿਸਮਸ ਜਿਹੜਾ ਸੈਲੀਬ੍ਰੇਟ ਕੀਤਾ ਜਾਣਾ। ਇਹਨਾਂ ਕੋਲ ਇਹੋ ਹੀ ਜਿਹੜਾ ਬਰਦਾਸ਼ਤ ਨਹੀਂ ਹੁੰਦਾ ਜਦੋਂ ਲੱਖਾਂ ਦੀ ਤਾਦਾਦ ਵਿੱਚ ਕ੍ਰਿਸਚੀਅਨਿਟੀ ਇਕੱਠੀ ਹੁੰਦੀ ਆ ਔਰ ਇਹਨਾਂ ਦੀਆਂ ਨਜ਼ਰਾਂ ਦੇ ਅੱਗੇ ਜਿਹੜਾ ਨਾ ਉਦੋਂ ਇਹ ਪਰਦੇ ਜਿਹੜੇ ਇਹਨਾਂ ਦੀਆਂ ਨਜ਼ਰਾਂ ਦੇ ਪਾੜ ਜਾਂਦੇ ਵੀ ਇਹ ਕੀ ਹੋ ਗਿਆ, ਕ੍ਰਿਸਚੀਅਨਿਟੀ ਕਿਉਂ ਵੱਧ ਰਹੀ ਆ। ਇਹ ਕ੍ਰਿਸਚੀਅਨਿਟੀ ਨੂੰ ਦਬਾਉਣਾ ਚਾਹੁੰਦੇ ਆ, ਪਰ ਸਾਡਾ ਪ੍ਰਭੂ ਮਹਾਨ ਆ, ਜਿਨੇ ਸਾਨੂੰ ਸਾਰਿਆਂ ਨੂੰ ਜਨਮ ਦਵਾਇਆ, ਉਹਦਾ ਜਨਮ ਦਿਹਾੜਾ ਅਸੀਂ ਪੱਚੀ ਦਸੰਬਰ ਮਨਾਉਣ ਦੇ ਲਈ ਜਾ ਰਹੇ ਆ ਤੇ ਪੂਰੀ ਦੁਨੀਆ ਵਿੱਚ ਧੰਨ ਧੰਨ ਜਿਹੜੀ ਆ ਉਹਦੀ ਕਰਾਂਗੇ।
Hallelujah, ਹਾਲੇਲੂਇਆ।
hallelujah.
ਹਾਲੇਲੂਇਆ। ਮੇਰੇ ਵੱਲੋਂ ਆਪ ਸਭ ਨੂੰ ਜੈ ਮਸੀਹ ਦੀ। ਸੋ ਜੋ ਵੀ ਅੱਜ ਇਸ ਜਗ੍ਹਾ ਤੇ ਇਕੱਠ ਹੋਇਆ ਵਾ, ਉਹ ਕੱਲ ਜੋ ਹਰਕਤ ਕੀਤੀ ਗਈ ਭਾਨੇ ਸਿੱਧੂ ਵੱਲੋਂ, ਉਹ ਬਹੁਤ ਹੀ ਨਿੰਦਨਯੋਗ ਹੈ। ਉਹਨਾਂ ਦੇ ਨਾਲ ਇੱਕ ਜੋ ਮੈਂ ਤਾਂ ਜਾਣਦਾ ਨਹੀਂ ਪਤਾ ਕਿਹੜਾ ਮਨਹਾਸ ਆ, ਪਰ ਉਹ ਵੀ ਜੋ ਵੀ ਇਹ ਗਲਤ ਸ਼ਰਾਰਤਾਂ ਕਰ ਰਹੇ ਆ ਸਾਡੀ ਕੌਮ ਦੇ ਬਰਖਲਾਫ, ਜੋ ਵੀ ਉਹਨਾਂ ਨੇ ਸ਼ਬਦ ਬੋਲੇ ਆ, ਉਹਨਾਂ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਵਾਂ। ਸੋ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਵਾਂ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੇ ਇੱਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਤਾਂ ਕਿ ਇਹਨਾਂ ਨੂੰ ਨੱਥ ਪਾਈ ਜਾ ਸਕੇ, ਕਿਉਂਕਿ ਜਦੋਂ ਵੀ ਕ੍ਰਿਸਚਨ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਵਾ, ਜਦੋਂ ਵੀ ਕ੍ਰਿਸਮਸ ਦਾ ਤਿਉਹਾਰ ਆਉਂਦਾ ਵਾ, ਕੋਈ ਨਾ ਕੋਈ ਹਰ ਕੋਈ ਨਵਾਂ ਉੱਠ ਕੇ ਤੇ ਕ੍ਰਿਸਚਨ ਕਮਿਊਨਿਟੀ ਨੂੰ ਟਾਰਗੇਟ ਕਰ ਲੈਂਦਾ। ਸੋ ਸਾਡੀ ਮੰਗ ਆ ਗੁਰਦਾਸਪੁਰ ਦੇ ਐਸਐਸਪੀ ਸਾਹਿਬ ਨੂੰ ਕਿ ਇਹਨਾਂ ਸ਼ਰਾਰਤੀ ਅਨਸਰ ਤੇ ਪਰਚਾ ਦਰਜ ਕੀਤਾ ਜਾਏ। ਸੋ ਸਾਰਿਆਂ ਦਾ ਧੰਨਵਾਦ ਸਾਰਿਆਂ।
ਹਾਲੇਲੂਇਆ। ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ ਔਰ ਦਸੰਬਰ ਦੇ ਮਹੀਨੇ ਦੀਆਂ ਕ੍ਰਿਸਮਸ ਦੀਆਂ ਆਪ ਸਭ ਨੂੰ ਵਧਾਈਆਂ ਮੇਰੇ ਵੱਲੋਂ। ਔਰ ਅੱਜ ਇੱਥੇ ਜਿਹੜਾ ਇਜਲਾਸ ਕੀਤਾ ਗਿਆ ਆ, ਉਹ ਭਾਨੇ ਸਿੱਧੂ ਦੇ ਖਿਲਾਫ ਕੀਤਾ ਗਿਆ ਆ, ਕਿਉਂਕਿ ਭਾਨੇ ਸਿੱਧੂ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਹੀ ਨਾਪਾਕ ਹਰਕਤ ਕੀਤੀ ਆ, ਮਸੀਹ ਕੌਮ ਦੇ ਹਿਰਦਿਆਂ ਨੂੰ ਵਲੂੰਧਰਿਆ ਆ। ਔਰ ਉਹਦੇ ਨਾਲ ਇੱਕ ਉਹ ਜਿਹੜਾ ਕੰਜਰ ਤੇਜਸਵੀ ਮਨਹਾਸ, ਜਿਹੜਾ ਆਪਣੇ ਆਪ ਨੂੰ ਪੰਜਾਬ ਬਚਾਓ ਮੋਰਚਾ ਦਾ ਪ੍ਰਧਾਨ ਦੱਸਦਾ ਆ, ਉਹ ਪੰਜਾਬ ਬਚਾਓ ਮੋਰਚਾ ਦਾ ਪ੍ਰਧਾਨ ਨਹੀਂ ਆ, ਉਹ ਪੰਜਾਬ ਉਜਾੜੂ ਮੋਰਚਾ ਦਾ ਪ੍ਰਧਾਨ ਆ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਦਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਿਆਨ ਦਿੱਤਾ ਸੀ ਕਿ ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਹੇਟ ਸਪੀਚ ਦਊਗਾ ਜਾਂ ਕਿਸੇ ਧਰਮ ਨੂੰ ਟਾਰਗੇਟ ਕਰੇਗਾ, ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਅੱਜ ਅਸੀਂ ਆਪਣੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜੀ ਨੂੰ ਮਤਲਬ ਯਾਦ ਕਰਾਉਣਾ ਚਾਹੁੰਦੇ ਆ ਕਿ ਉਹਨਾਂ ਨੇ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਸੀ, ਉਹ ਸਟੇਟਮੈਂਟ ਦੇ ਬਹਾਵ ਤੇ ਇਹ ਜਿਹੜੇ ਗਲਤ ਲੋਕ ਨੇ, ਜਿਹੜੇ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਮਸੀਹ ਕੌਮ ਨੂੰ ਟਾਰਗੇਟ ਕਰਦੇ ਨੇ ਔਰ ਜਿਹੜੇ ਬਰਸਾਤੀ ਡੱਡੂ ਨੇ, ਜਦੋਂ ਵੀ ਕ੍ਰਿਸਮਸ ਦਾ ਤਿਉਹਾਰ ਆਉਂਦਾ ਆ, ਉਦੋਂ ਇਹ ਡੱਡੂ ਜਦੋਂ ਬਾਹਰ ਆਉਂਦੇ ਨੇ ਤੇ ਪੰਜਾਬ ਦੇ ਵਿੱਚ ਅੱਗ ਲਾਉਂਦੇ ਨੇ, ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਦੇ ਨੇ। ਇਹੋ ਜਿਹੇ ਸ਼ਰਾਰਤੀ ਬੰਦਿਆਂ ਨੂੰ ਕਾਨੂੰਨ ਦੇ ਕਾਨੂੰਨ ਦੇ ਆਧਾਰ ਤੇ ਮੈਂ ਆਪਣੇ ਪ੍ਰਸ਼ਾਸਨ ਦੇ ਅਗਾੜੀ ਮੰਗ ਕਰਦਾ ਹਾਂ। ਔਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਪ੍ਰਧਾਨ ਕੋਆਰਡੀਨੇਟਰ ਬੰਟੀ ਅਜਨਾਲਾ ਜੀ ਨੇ ਪੀਏਪੀ ਚੌਂਕ ਨੂੰ ਜਾਮ ਕਰਨ ਦੀ ਕਾਲ ਦਿੱਤੀ ਆ, ਔਰ ਅੱਜ ਸਾਰੀਆਂ ਜਥੇਬੰਦੀਆਂ ਇੱਥੇ ਅਸੀਂ ਉਹਨਾਂ ਦੀ ਜਿਹੜੀ ਕਾਲ ਦਿੱਤੀ ਆ ਉਹਨਾਂ ਨੇ ਸਾਨੂੰ ਪੀਏਪੀ ਚੌਂਕ ਨੂੰ ਜਾਮ ਕਰਨ ਦੀ, ਉਹਦੇ ਲਈ ਅਸੀਂ ਸਮਰਥਨ ਵੀ ਕਰਦੇ ਆ ਔਰ ਉਹਨਾਂ ਦੇ ਨਾਲ ਆ।
ਧੰਨਵਾਦ। ਪੱਚੀ ਦਸੰਬਰ ਨੂੰ ਬੜਾ ਹੁੰਮ ਹੁਮਾ ਕੇ ਜਿਹੜਾ ਆ ਉਹ ਅ, ਸ਼ੋਭਾ ਯਾਤਰਾ ਤੇ ਨਿਕਲਦੀਆਂ ਨੇ ਤੇ ਵੱਡੇ ਦਿਨ ਨੂੰ ਬੜੇ ਖੂਬਸੂਰਤ ਤਰੀਕੇ ਨਾਲ ਮਨਾਇਆ ਜਾਂਦਾ। ਉਸ ਤੋਂ ਪਹਿਲਾਂ ਇਹੋ ਜਿਹੀਆਂ ਘਟਨਾਵਾਂ ਹੋ ਜਾਣੀਆਂ, ਉਹਦੇ ਤੇ ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ, ਜਿਹੜਾ ਕ੍ਰਿਸਮਸ ਦਾ ਤਿਉਹਾਰ ਆ, ਇਹ ਆਪ ਸਭ ਨੂੰ ਪਤਾ ਹੈ ਕਿ ਵਰਲਡ ਲੈਵਲ ਤੇ ਮਨਾਇਆ ਜਾਂਦਾ ਆ ਔਰ ਕ੍ਰਿਸਮਸ ਦਾ ਮਤਲਬ ਹੈ ਖੁਸ਼ੀਆਂ ਦਾ ਤਿਉਹਾਰ, ਇੱਕ ਦੂਜੇ ਨਾਲ ਖੁਸ਼ੀਆਂ ਮਨਾਉਣੀਆਂ, ਵੰਡਣੀਆਂ। ਔਰ ਇਸ ਖੁਸ਼ੀ ਦੇ ਮੌਕੇ ਤੇ ਆਹ ਸਾਰੀਆਂ ਜਿੰਨੀਆਂ ਵੀ ਕੌਮਾਂ ਸਮਾਜ ਦੇ ਵਿੱਚ ਰਹਿੰਦੀਆਂ ਨੇ, ਮਿਲ ਵਟ ਕੇ ਇਸ ਤਿਉਹਾਰ ਨੂੰ ਮਨਾਉਂਦੀਆਂ ਨੇ। ਲੇਕਿਨ ਪਿਛਲੇ ਇੱਕ ਦੋ ਚਾਰ ਸਾਲਾਂ ਦੇ ਵਿੱਚ ਇਹੋ ਜਿਹੇ ਸ਼ਰਾਰਤੀ ਡੱਡੂ ਜਿਹੜੇ ਕੀ ਕਰਦੇ ਆ, ਸਾਡੇ ਮਸੀਹ ਕੌਮ ਦਾ, ਸਾਡੇ ਸਮਾਜ ਦਾ, ਸਮਾਜ ਦੇ ਵਿੱਚ ਵਿਘਨ ਪਾਉਣ ਦੇ ਲਈ, ਮਸੀਹ ਕੌਮ ਦਾ ਜਿਹੜਾ ਵੱਡਾ ਦਿਨ ਆ ਇਹਨੂੰ ਰੁਕਾਵਟ ਪਾਉਣ ਦੇ ਲਈ ਇਹਦੇ ਵਿੱਚ ਇਹੋ ਜਿਹੀਆਂ ਆਪਣੀਆਂ ਸਟੇਟਮੈਂਟਾਂ ਦਿੰਦੇ ਨੇ। ਅਸੀਂ ਪ੍ਰਸ਼ਾਸਨ ਨੂੰ ਦੁਬਾਰਾ ਵੀ ਮੰਗ ਕਰਦੇ ਆ ਕਿ ਇਹੋ ਜਿਹੇ ਬੰਦਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ।